ਹਾਂਜੀ, ਗੱਲ ਨੂੰ ਪੂਰਾ ਸੁਣ ਕੇ ਜਾਇਓ ਜੇ ਤੁਹਾਨੂੰ ਰੱਬ ਤੇ ਵਿਸ਼ਵਾਸ ਆ ਤਾਂ ਠੀਕ ਆ। ਤੇ ਪਰ ਆਪਾਂ ਨੂੰ ਤਾਂ ਬਹੁਤ ਵਿਸ਼ਵਾਸ ਆ। ਮੈਂ ਕਿਹਾ ਕਈ ਲੋਕ ਕਹਿ ਦਿੰਦੇ ਆ ਨਾ ਵੀ ਸਾਡੀ ਕੋਈ ਆਸ ਨਹੀਂ ਪੂਰੀ ਹੁੰਦੀ, ਸਾਡੇ ਮਨ ਦੀ ਗੱਲ ਨਹੀਂ ਪੂਰੀ ਹੁੰਦੀ, ਵੀ ਅਸੀਂ ਬਹੁਤ ਰੱਬ ਅੱਗੇ ਅਰਦਾਸਾਂ ਕਰਦੇ ਆ। ਤੇ ਪਰ ਮੈਂ ਤਾਂ ਘਰੇ ਬਹਿ ਕੇ ਵੀ ਅਰਦਾਸ ਕਰਦਾ ਨਾ ਤਾਂ ਮੇਰੀ ਪਰਮਾਤਮਾ ਸੁਣ ਲੈਂਦਾ, ਪਰ ਆਪਾਂ ਨੂੰ ਰੱਬ ਤੇ ਵਿਸ਼ਵਾਸ ਬਹੁਤ ਆ। ਤੇ ਮੈਂ ਜਦੋਂ ਅਸੀਂ ਇੱਧਰ ਆਏ ਆਏ ਸੀਗੇ ਨਾ, ਤੇ ਮੈਂ ਗੁਰਦੁਆਰੇ ਨਾ ਜਾਇਆ ਕਰਾਂ, ਮੈਂ ਕਹਿਣਾ ਨਾ ਮੈਨੂੰ ਤਾਂ ਸੰਗ ਆਉਂਦੀ ਵੀ ਇੱਧਰ ਸਾਰੇ ਜ਼ਿਮੀਂਦਾਰਾਂ ਦੇ ਘਰ ਆ ਤੇ ਵੀ ਸਾਰੇ ਜ਼ਿਮੀਂਦਾਰ ਗੁਰਦੁਆਰੇ ਜਾਂਦੀਆਂ ਬੁੜੀਆਂ ਹਨਾ, ਤੇ ਬੰਦੇ ਵੀ ਆਉਂਦੇ, ਤੇ ਵੀ ਮੈਨੂੰ ਸ਼ਰਮ ਜਿਹੀ ਆਉਂਦੀ ਵੀ ਮੈਂ ਕਿਵੇਂ ਜੇ ਜਾਵਾਂ, ਵੀ ਜੱਕ ਜਿਹੀ ਆਇਆ ਕਰੇ ਤੇ ਮੈਨੂੰ ਓਪਰਾ ਜਿਹਾ ਲੱਗਿਆ ਕਰੇ। ਤੇ ਫੇਰ ਨਾ ਮੈਂ ਇੱਕ ਦਿਨ ਅਰਦਾਸ ਕੀਤੀ ਰੱਬ ਅੱਗੇ, ਮੇਰਾ ਮਨ ਹੀ ਨਾ ਕਰਿਆ ਕਰੇ, ਵੈਸੇ ਵਿੱਚੋਂ ਵੀ ਦਿਲ ਨਾ ਮੰਨਿਆ ਕਰੇ ਜਾਣ ਨੂੰ, ਤੇ ਉੱਧਰ ਮੈਂ ਡੇਲੀ ਜਾਣਾ। ਜਿੱਦੇ ਮੈਂ ਨਾ ਜਾਣਾ ਨਾ, ਮੈਨੂੰ ਐਂ ਹੋਣਾ ਚਿੱਤ ਨੂੰ ਵੀ ਪਤਾ ਨਹੀਂ ਮੇਰਾ ਕੀ ਗਵਾਚ ਗਿਆ, ਵੀ ਅੱਜ ਮੈਂ ਗਈ ਨਹੀਂ। ਤੇ ਇੱਧਰ ਆ ਕੇ ਮੈਂ ਨਾ ਵੀ ਸ਼ਰਮ ਜਿਹੀ ਮਹਿਸੂਸ ਕਰਾਂ, ਜਾਵਾਂ ਨਾ। ਤੇ ਇੱਕ ਦਿਨ ਮੈਂ ਰੱਬ ਅੱਗੇ ਅਰਦਾਸ ਕੀਤੀ, ਮੈਂ ਕਿਹਾ ਮਾਲਕਾ ਵੀ ਮੇਰਾ ਮਨ ਕਰਦਾ ਵਾ ਅੰਦਰੋਂ ਵੀ ਮੈਂ ਆਵਾਂ, ਤੇ ਫੇਰ ਮੇਰਾ ਮਨ ਕਰਦਾ ਵੀ ਮੈਂ ਨਾ ਆਵਾਂ। ਤੇ ਮੈਂ ਕਿਹਾ ਦੋ ਚਿੱਤਾ ਚਿੱਤ ਹੋ ਜਾਂਦਾ, ਵੀ ਮੇਰਾ ਇੱਕ ਮਨ ਚਿੱਤ ਹੋ ਜੇ ਤੇ ਮੈਂ ਗੁਰੂ ਘਰੇ ਆਉਣਾ ਵਾ, ਤੇ ਵੀ ਮੈਨੂੰ ਮਾਲਕਾ ਪਾਵਰ ਦੇ ਵੀ ਮੈਂ ਸਿੱਧਿਆਂ ਉੱਠਾਂ ਤੇ ਉੱਠ ਕੇ ਨਹਾ ਕੇ ਆ ਜਾਇਆ ਕਰਾਂ। ਨਾਲੇ ਗੀਜ਼ਰ ਲੱਗਿਆ ਸੀ, ਫੇਰ ਵੀ ਐਂ ਹੋਇਆ ਕਰੇ ਵੀ ਗੀਜ਼ਰ ਦੇ ਪਾਣੀ ਨਾਲ ਵੀ ਨਹਾਉਣ ਦੀ ਘੋਲ, ਵੀ ਗੀਜ਼ਰ ਦਾ ਕਿਹੜਾ ਆਪਾਂ ਨੂੰ ਚੁੱਲ੍ਹੇ ਤੇ ਧਰਨਾ ਹੁੰਦਾ, ਤੇ ਕਿੱਥੇ ਉੱਧਰਲੇ ਘਰੇ ਹੈ ਨਹੀਂ ਸੀਗਾ, ਉੱਧਰ ਮੈਂ ਚੁੱਲ੍ਹੇ ਤੇ ਪਾਣੀ ਤੱਤਾ ਕਰਕੇ ਨਹਾਇਆ ਕਰਾਂ। ਤੇ ਚਲੋ ਵਾਹਿਗੁਰੂ ਨੇ ਮੇਰੀ ਇਹੋ ਜਿਹੀ ਸੁਣੀ ਤੇ ਮੈਂ ਸਵੇਰ ਨੂੰ ਗੁਰਦੁਆਰੇ ਗਈ ਤੇ ਉਦੋਂ ਮੁੜ ਆਪਾਂ ਇੱਕ ਨਹੀਂ ਨਾਗਾ ਪਾਇਆ ਕਿਤੇ, ਕੀ ਕਹਿਣਾ ਜੇ ਨਾ ਜਾਇਆ ਜਾਵੇ। ਤੇ ਨਹੀਂ, ਮੈਂ ਡੇਲੀ ਰੂਟੀਨ 'ਚ ਗੁਰਦੁਆਰੇ ਜਾਂਦੀ। ਤੇ ਰਾਤ ਮੈਂ ਅਰਦਾਸ ਕੀਤੀ ਰੱਬ ਅੱਗੇ, ਮੈਂ ਕਿਹਾ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਮੈਂ ਜਦੋਂ 5 ਵਜੇ ਅਲਾਰਮ ਵੱਜਦਾ ਤੇ ਮੈਂ ਫੇਰ ਬੰਦ ਕਰਕੇ ਅਲਾਰਮ ਸੌਂ ਜਾਂਦੀ ਹਾਂ, ਤੇ ਵੀ ਮੈਨੂੰ ਹਿੰਮਤ ਬਖਸ਼ ਵੀ ਮੈਂ ਉੱਠਾਂ ਤੇ ਉੱਠ ਕੇ ਇਸ਼ਨਾਨ ਕਰਕੇ ਤੇ ਮੈਂ ਆਪ ਜੀ ਦੀ ਹਜ਼ੂਰੀ 'ਚ 5:30 ਵਜੇ ਨੂੰ ਆ ਜਾਇਆ ਕਰਾਂ। ਤੇ ਅੱਜ 5 ਵਜੇ ਜਦੋਂ ਅਲਾਰਮ ਵੱਜਿਆ ਨਾ ਫੋਨ ਦਾ, ਤੇ ਮੈਂ ਦੜਾ ਦੜ ਉੱਠੀ ਤੇ ਉੱਠ ਕੇ ਦਬਾ ਦਬ ਮੈਂ ਕੱਪੜੇ ਚੱਕੇ, ਨਹਾਤੀ, ਨਹਾ ਕੇ ਮੈਂ ਗੁਰਦੁਆਰੇ ਗਈ, ਆ ਕੇ ਮੈਂ ਬੌਕਰ ਮਾਰੀ, ਚਾਹ ਬਣਾਈ, ਰੋਟੀ ਪਾਣੀ ਬਣਾਇਆ ਤੇ ਵਧੀਆ ਸੁੱਖ ਸ਼ਾਂਤੀ ਨਾਲ ਸੋਹਣਾ ਦਿਨ ਲੰਘਿਆ। ਚਲੋ ਦਿਨ ਤਾਂ ਅੱਗੇ ਵੀ ਵਧੀਆ ਲੰਘਦਾ ਵਾਹਿਗੁਰੂ ਦੀ ਕਿਰਪਾ ਨਾਲ, ਤੇ ਪਰ ਮਨ ਸਾਰਾ ਦਿਨ ਵਧੀਆ ਰਿਹਾ। ਤੇ ਨਹੀਂ ਅੱਗੇ ਕਦੇ ਉੱਥੇ ਡਿੱਗ, ਕਦੇ ਉੱਥੇ ਡਿੱਗ, ਆਏਂ ਜੇ ਹੋਰ ਹੀ ਹੋਈ ਜਾਊਗਾ। ਤੇ ਵੀ ਪਰ ਸੱਚੇ ਦਿਲੋਂ ਜੋ ਵੀ ਆਪਾਂ ਮੰਗਦੇ ਨਾ ਰੱਬ ਦੇ ਘਰੇ, ਤੇ ਆਪਣਾ ਮਨ ਮਤਲਬ ਕਿ ਵਾਹਿਗੁਰੂ ਆਪਾਂ ਨੂੰ ਦਿੰਦਾ ਹੈ। ਤੇ ਸੱਚੇ ਹਿਰਦੇ ਨਾਲ ਅੱਖਾਂ ਬੰਦ ਕਰਕੇ ਨਹਾ ਕੇ ਸੱਚੇ ਹਿਰਦੇ ਨਾਲ ਬੈਠਿਆ ਕਰੋ, ਜੇ ਕੁਛ ਮੰਗਣਾ ਹੁੰਦਾ ਤਾਂ ਵਾਹਿਗੁਰੂ ਸੁਣਦਾ। ਪਰ ਮੇਰੀਆਂ ਤਾਂ ਪਰਮਾਤਮਾ ਨੇ ਬਹੁਤ ਸੁਣੀਆਂ। ਮੈਂ ਕਹਿੰਦੀ ਜਿਵੇਂ ਮੈਨੂੰ ਰੱਬ ਨੇ ਮੇਰੀ ਬਾਂਹ ਫੜੀ ਆ ਨਾ, ਮੈਨੂੰ ਵਾਹਿਗੁਰੂ ਨੇ ਗਰੀਬੀ ਚੋਂ ਵੀ ਕੱਢਿਆ ਤੇ ਮੈਨੂੰ ਪਰਮਾਤਮਾ ਨੇ ਘਰ ਬਾਰ ਵਾਲੀ ਵੀ ਕੀਤਾ ਤੇ ਮੈਨੂੰ ਦੋ ਪੁੱਤ ਵੀ ਦਿੱਤੇ, ਸਾਰਾ ਕੁਛ ਹੀ ਸਮੇਂ ਸਮੇਂ ਦੇ ਨਾਲ ਜਿਹੜੀ ਜਿਹੜੀ ਚੀਜ਼ ਦੀ ਲੋੜ ਸੀ, ਜ਼ਰੂਰਤ ਸੀ, ਸਾਰੀ ਦਿੱਤੀ ਤੇ ਪਰਮਾਤਮਾ ਸਭ ਦੀ ਸੁਣੇ, ਠੀਕ ਆ। ਤੇ ਆਪਾਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ, ਪਰ ਆਪਾਂ ਕਿਸੇ ਦਾ ਮਾੜਾ ਨਹੀਂ ਸੋਚਦੇ, ਨਾ ਆਪਾਂ ਛੇਤੀ ਕੀਤੇ ਕਿਸੇ ਨੂੰ ਮਾੜਾ ਬੋਲਦੇ। ਜੇ ਮੂਲੋਂ ਹੀ ਕੋਈ ਸਿਰ ਚੜ੍ਹੇ ਤਾਂ ਅੱਕ ਕੇ ਭਲਾ ਦੋ ਗੱਲਾਂ ਦਾ ਇੱਕ ਵਾਰੀ ਤਿੰਨਾਂ ਦਾ ਜਵਾਬ ਦੇ ਦੇਵੇ, ਨਹੀਂ ਤਾਂ ਨਹੀਂ ਛੇਤੀ ਕੀਤੇ ਕਿਸੇ ਨੂੰ ਕੁਛ ਆਂਹਦੇ। ਤੇ ਜ਼ਿਆਦਾਤਰ ਤਾਂ ਹਰ ਗੱਲ ਮੈਂ ਤਾਂ ਰੱਬ 'ਤੇ ਹੀ ਸੁੱਟ ਦਿੰਦੀ ਹੁੰਦੀ ਹਾਂ ਵੀ ਬਸ ਤੇਰੇ ਹੱਥ ਡੋਰ ਆ, ਤੂੰ ਜਾਣ ਤੇ ਤੇਰਾ ਕੰਮ ਜਾਣੇ। ਬਸ ਜਦੋਂ ਤੁਸੀਂ ਇੰਨੀ ਗੱਲ ਕਹਿ ਤੀ ਨਾ, ਉਦੋਂ ਤੁਸੀਂ ਮੰਨ ਕੇ ਚੱਲੋ ਵੀ ਆਪਾਂ ਰੱਬ ਦਾ ਨਾਮ ਜਿੱਤ ਲਿਆ।